ਬੰਦੀ ਸਿੰਘਾਂ ਦੀ ਰਿਹਾਈ ਬਹੁਤ ਜ਼ਰੂਰੀ ਹੈ। ਸੋ ਅੱਜ ਸੰਗਤਾਂ ਨਾਲ ਗੁਰੂ ਘਰ ਜਾਣਾ ਸੀ, ਸੀਸਗੰਜ ਸਾਹਿਬ ਅਰਦਾਸ ਕਰਨੀ ਸੀ। ਅੱਜ ਦੇਖ ਲਓ, ਗੁਰੂ ਘਰ ਜਾਣ ਤੋਂ ਵੀ ਰੋਕ ਦਿੱਤਾ ਕੇਂਦਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ।
ਜ਼ੋਰ ਜਬਰੀ ਸਾਨੂੰ ਚੈੱਕ ਕਰਨੀ ਪਵੇ, ਅਸੀਂ ਕਰਾਂਗੇ।
ਅੱਜ ਜਿਵੇਂ ਇਹਨਾਂ ਨੇ ਫੇਰ ਬੈਰੀਕੇਡਿੰਗ ਕਰਤੀ ਹੈ, ਸੰਗਲ ਬੰਨੇ ਹੋਏ ਆ, ਨਾਲ ਵਾਟਰ ਕੈਨਨ, ਉਹੀ ਹੰਝੂ ਗੈਸ ਦੇ ਗੋਲੇ, ਉਹ ਸਾਰਾ ਕੁਝ ਉਵੇਂ ਪ੍ਰਬੰਧ ਕਰ।
ਕੋਈ ਗੱਲ ਓਏ ਸਰ, ਮੇਰੇ ਗੋਲੀ ਖੁਦ ਮੇਰੇ ਗੋਲੀ ਲੱਗੀ ਆ, ਸਾਨੂੰ ਕੋਈ ਪਰਵਾਹ ਨਹੀਂ ਹੈ। ਇਹ ਸਰਕਾਰਾਂ ਜੋ ਸਾਡਾ ਜਮਹੂਰੀ ਹੱਕ ਹੈ ਉਹਦੇ ਪਰ ਵੀ ਡਾਕਾ ਮਾਰਦੀਆਂ ਕਿ ਸਾਨੂੰ ਚੰਗੀ ਤਰ੍ਹਾਂ ਇਹ ਦੱਸਿਆ ਜਾ ਰਿਹਾ, ਭਾਈ ਤੁਸੀਂ ਗੁਲਾਮ ਹੋ, ਗੁਲਾਮ ਹੋ, ਤੁਹਾਨੂੰ ਕਿੰਨੀ ਵਾਰ ਦੱਸੀ ਤੁਸੀਂ ਗੁਲਾਮ ਹੋ।
ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨੂੰ ਜਾਂ ਤੇ ਮਹੀਨੇ ਦੀ ਪਰੋਲ ਦੇ ਦੇਣਾ, ਅਸੀਂ ਇੱਥੋਂ ਹੀ ਵਾਪਸ ਹੋ ਜਾਵਾਂਗੇ ਵੀ ਸਾਨੂੰ ਦੱਸ ਦੇਣ ਪਹਿਲਾਂ ਹੀ। ਉਹਨੂੰ ਮਹੀਨੇ ਦੀ ਪਰੋਲ ਨਹੀਂ ਦਿੰਦੇ, ਉਹਨੂੰ ਪੰਜਾਬ 'ਚ ਤਾਂ ਲਿਆਉਣ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਅੱਜ ਕੌਮੀ ਇਨਸਾਫ ਮੋਰਚਾ ਤੇ ਪੰਜਾਬ ਦੀਆਂ ਤਮਾਮ ਕਿਸਾਨ ਅਤੇ ਇਨਸਾਫ ਪਸੰਦ ਜਥੇਬੰਦੀਆਂ ਦੇ ਵੱਲੋਂ ਦਿੱਲੀ ਕੂਚ ਕਰਨਾ ਸੀਗਾ। ਬੰਦੀ ਸਿੰਘਾਂ ਨੂੰ ਅਤੇ ਨਾਲ ਜਿਹੜੇ ਹੋਰ ਜੋ ਨਜਾਇਜ਼ ਬੰਦੀ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਛੁਡਵਾਉਣ ਦੇ ਲਈ ਮਾਰਚ ਕਰਨਾ ਸੀ, ਪਰ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਤਸਵੀਰਾਂ ਦਿਖਾ ਦਿੰਦੇ ਆ ਕਿ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਬਿਲਕੁਲ ਉਸੇ ਤਰੀਕੇ ਦਾ ਹਾਲ ਹੈ ਜੋ ਕਿਸਾਨ ਜਦੋਂ ਚੱਲੇ ਸੀਗੇ ਦਿੱਲੀ ਉਸ ਸਮੇਂ ਕੀਤਾ ਸੀ, ਉਹ ਸਾਰਾ ਕੁਝ ਅੱਜ ਫੇਰ ਕਰ ਦਿੱਤਾ ਗਿਆ। ਜਿਹੜਾ ਇਕੱਠ ਹੈ ਵੱਡਾ, ਉਹ ਪਿਛਲੇ ਪਾਸੇ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ। ਜੋ ਜਥੇਬੰਦੀਆਂ ਦੇ ਆਗੂ ਨੇ, ਜੋ ਜਥੇਬੰਦੀਆਂ ਦੇ ਮੈਂਬਰ ਨੇ, ਉਹ ਆਉਣੇ ਸ਼ੁਰੂ ਹੋ ਗਏ ਨੇ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਇੱਕ ਵਾਰ ਫੇਰ। ਕਿਸਾਨੀ ਅੰਦੋਲਨ ਵਾਲਾ ਜਿਹੜਾ ਮਾਹੌਲ ਹੈ ਉਹ ਇੱਥੇ ਬਣਾ ਦਿੱਤਾ ਗਿਆ ਏ, ਰੋਕ ਦਿੱਤਾ ਗਿਆ। ਉਹਨਾਂ ਦਾ ਸਪਸ਼ਟ ਹੈ ਕਿ ਅਸੀਂ ਕਿਸੇ ਨੂੰ ਵੀ ਅੱਗੇ ਜਾਣ ਨਹੀਂ ਦੇਵਾਂਗੇ। ਗੱਲ ਕਰੀਏ, ਵਾਟਰ ਕੈਨਨ ਇੱਥੇ ਮੌਜੂਦ ਹੈ, ਦੂਸਰੇ ਪਾਸੇ ਐਂਬੂਲੈਂਸਾਂ ਇੱਥੇ ਮੌਜੂਦ ਨੇ, ਹੰਝੂ ਗੈਸ ਵਾਲੇ ਗੋਲੇ ਸੁੱਟਣ ਦੇ ਲਈ ਮਸ਼ੀਨਾਂ ਆ ਚੁੱਕੀਆਂ ਨੇ, ਪਿੱਛੇ ਜੇਸੀਬੀਆਂ ਨੇ, ਪੁਲਿਸ ਦੀ ਭਾਰੀ ਫੋਰਸ ਜਿਹੜੀ ਉਹ ਤਾਇਨਾਤ ਆ। ਤਸਵੀਰ ਦਿਖਾ ਦਿੰਦੇ ਆ ਜ਼ੂਮ ਕਰਕੇ ਕਿ ਭਾਰੀ ਪੁਲਿਸ ਉਧਰਲੇ ਪਾਸੇ ਖੜੀ ਹੈ, ਤਾਂ ਪੁਲਿਸ ਵੀ ਇੱਥੇ ਭਾਰੀ ਮੌਜੂਦ ਹੈ। ਉੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੋ ਜੋ ਇੱਥੇ ਲੋਕ ਪਹੁੰਚ ਰਹੇ ਨੇ, ਕਿਉਂਕਿ ਇੰਨੀ ਬੈਰੀਕੇਡਿੰਗ ਤੋਂ ਤਾਂ ਸਿੱਧਾ ਜਵਾਬ ਹੈ ਕਿ ਤੁਹਾਨੂੰ ਅੱਗੇ ਅਸੀਂ ਜਾਣ ਨਹੀਂ ਦੇਵਾਂਗੇ। ਤਾਂ ਉੱਥੇ ਗੱਲਬਾਤ ਕਰਦੇ ਆ, ਇੱਥੇ ਬਜ਼ੁਰਗ ਪਹੁੰਚ ਰਹੇ ਨੇ, ਜਥੇਬੰਦੀਆਂ ਦੇ ਆਗੂ ਪਹੁੰਚ ਰਹੇ ਨੇ, ਉਹ ਦੇਖ ਰਹੇ ਨੇ। ਬਾਈ, ਕਿਵੇਂ ਦੇਖਦੇ ਹੋ ਜਿਹੜੇ ਹਾਲਾਤ ਇੱਥੇ ਬਣੇ ਹੋਏ? ਅੱਜ ਕੌਮੀ ਇਨਸਾਫ ਮੋਰਚੇ ਨੇ ਅੱਗੇ ਜਾਣਾ ਸੀ, ਦਿੱਲੀ ਜਾਣਾ ਸੀਗਾ ਆਪਣੀ ਮੰਗਾਂ ਰੱਖਣ।
ਬਾਈ ਜੀ, ਇਹ ਸ਼ਰੇਆਮ ਧੱਕਾ ਹੋ ਰਿਹਾ ਸਿੱਖਾਂ ਨਾਲ। ਬੰਦੀ ਸਿੰਘਾਂ ਦੀ ਰਿਹਾਈ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਉਮਰਾਂ ਹੋ ਗਈਆਂ ਜੇਲ੍ਹਾਂ ਵਿੱਚ, ਸੋ ਉਹਨਾਂ ਦੀ ਇਸ ਟਾਈਮ ਰਿਹਾਈ ਬਹੁਤ ਜ਼ਰੂਰੀ ਹੈ। ਸੋ ਅੱਜ ਸੰਗਤਾਂ ਨਾਲ ਗੁਰੂ ਘਰ ਜਾਣਾ ਸੀ, ਸੀਸਗੰਜ ਸਾਹਿਬ ਅਰਦਾਸ ਕਰਨੀ ਸੀ, ਅਰਦਾਸ ਉਪਰੰਤ ਅਗਲੇ ਦਿਨ ਮੰਗ ਪੱਤਰ ਦੇਣਾ ਸੀ ਪ੍ਰਧਾਨ ਮੰਤਰੀ ਨੂੰ। ਸੋ ਅੱਜ ਦੇਖ ਲਓ, ਗੁਰੂ ਘਰ ਜਾਣ ਤੋਂ ਵੀ ਰੋਕ ਦਿੱਤਾ ਕੇਂਦਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ। ਸੋ ਮਨ ਭਰ ਆਉਂਦਾ ਹੈ ਇਹ ਚੀਜ਼ ਦੇਖ ਕੇ ਵੀ ਸਿੱਖਾਂ ਨਾਲ ਧੱਕਾ ਕਦੋਂ ਰੁਕੂਗਾ।
ਮਤਲਬ ਆਪਣੀ ਮੰਗ ਰੱਖਣੀ ਸੀਗੀ, ਹਾਲੇ ਤੇ ਜਾ ਕੇ ਮੰਗ ਰੱਖਣੀ ਵੀ ਨਹੀਂ ਦਿੱਤੀ ਜਾ ਰਹੀ ਤੁਹਾਨੂੰ?
ਨਾ ਜੀ, ਮੰਗ ਵੀ ਨਹੀਂ ਰੱਖਣ ਦਿੱਤੀ ਜਾ ਰਹੀ। ਸੋ ਲਗਾਤਾਰ ਧੱਕਾ ਹੋ ਰਿਹਾ ਸਿੱਖਾਂ ਨਾਲ। ਸੋ ਇਹਦੇ ਖਿਲਾਫ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਬਾਹਰ ਨਿਕਲੋ ਘਰਾਂ ਤੋਂ, ਸੁੱਤੇ ਰਹਿ ਕੇ ਕੁਝ ਨਹੀਂ ਬਣਨਾ। ਸੋ ਸਰਕਾਰਾਂ ਖਿਲਾਫ ਆਵਾਜ਼ ਬੁਲੰਦ ਕਰੋ।
ਕਿਵੇਂ ਦੇਖਦੇ ਹੋ ਖਾਲਸਾ ਜੀ? ਹਾਂ, ਤਾਂ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਪਹੁੰਚ ਰਹੇ ਨੇ ਲੋਕ ਲਗਾਤਾਰ, ਪਰ ਅੱਗੇ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਹੈ, ਜਾਣ ਤੋਂ ਰੋਕਿਆ ਹੋਇਆ। ਤਾਂ ਗੱਲਬਾਤ ਕਰਦੇ ਹਾਂ, ਕਿਵੇਂ ਜਾਣ ਦੇਣਗੇ ਅੱਗੇ ਲੱਗਦਾ?
ਹਾਂਜੀ, ਜਾਵਾਂਗੇ ਜੀ, ਸੰਗਤ ਆ ਰਹੀ ਆ, ਸਾਡੇ ਆਗੂ ਆ ਰਹੇ ਨੇ ਤੇ ਹੁਣ ਜਾਵਾਂਗੇ ਜੀ, ਸਾਰੇ ਇਕੱਠੇ ਹੋ ਜਾਵਾਂਗੇ।
ਜੀ, ਇਕੱਠੇ ਹੋ ਕੇ ਜਾਓਗੇ ਜੀ।
ਹਾਂਜੀ।
ਪਰ ਜਿਹੜੇ ਹਾਲਾਤ ਨੇ, ਤੁਸੀਂ ਅੱਗੇ ਕੀ ਕਰਨ ਜਾਣਾ? ਮਤਲਬ ਜਿਹੜਾ ਤੁਹਾਨੂੰ ਰੋਕ ਰਹੇ ਆਏ, ਸੰਗਲ ਲਾਤੇ ਆ, ਬੈਰੀਕੇਡ ਲਾਤੇ ਆ।
ਅਸੀਂ ਜਾਣਾ ਜੀ, ਜਿਹੜਾ ਸਾਡਾ ਜਥੇਦਾਰ ਹੈ ਜਗਤਾਰ ਸਿੰਘ ਜੀ ਹਵਾਰਾ, ਉਹਨੂੰ ਜਾਂ ਤੇ ਮਹੀਨੇ ਦੀ ਪਰੋਲ ਦੇ ਦੇਣਾ, ਠੀਕ ਹੈ ਜੀ, ਅਸੀਂ ਇੱਥੋਂ ਹੀ ਵਾਪਸ ਹੋ ਜਾਵਾਂਗੇ ਵੀ ਸਾਨੂੰ ਦੱਸ ਦੇਣ ਪਹਿਲਾਂ ਇਹ, ਠੀਕ ਹੈ। ਪਰ ਜੇ ਉਹਨੂੰ ਮਹੀਨੇ ਦੀ ਪਰੋਲ ਨਹੀਂ ਦਿੰਦੇ, ਉਹਨੂੰ ਪੰਜਾਬ 'ਚ ਤਾਂ ਲਿਆਉਣ।
ਕੁਝ ਵੀ ਨਹੀਂ ਕਰਦੇ। ਬਿਲਕੁਲ, ਤਾਂ ਗੱਲਬਾਤ ਕਰ ਲੈਂਦੇ ਹਾਂ, ਹੋਰ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ ਬਾਬਾ ਜੀ, ਕਿਵੇਂ ਦੇਖਦੇ ਹੋ ਜਿਹੜੇ ਹਾਲਾਤ ਇੱਥੇ ਬਣਾਤੇ ਆ? ਫੇਰ ਇੱਕ ਵਾਰ ਤੁਹਾਨੂੰ ਕਹਿੰਦੇ ਆ ਕਿ ਟੱਪਣ ਨਹੀਂ ਦੇਣਾ ਪੰਜਾਬ, ਤੁਸੀਂ ਮੰਗ ਪੱਤਰ ਦੇਣ ਜਾਣਾ ਸੀਗਾ, ਉਹਦੇ ਲਈ ਵੀ ਨਹੀਂ ਜਾਣ ਦਿੰਦੇ।
ਇੱਕ ਸਰ ਯਾਦ ਹੋ ਗਈ, ਮੇਰੇ ਇੱਥੇ ਹੀ ਗੋਲੀ ਲੱਗੀ ਸੀਗੀ ਜਦੋਂ ਸ਼ੰਭੂ ਮੋਰਚੇ ਦੇ ਵਿੱਚ ਮੇਰਾ ਕੰਨ ਡਿਫੈਕਟ ਹੋਇਆ ਤੇ ਅੱਜ ਵੀ ਸ਼ਾਇਦ ਸੁਣਨ ਵਾਈ ਦੇ ਵਿੱਚ ਮੈਨੂੰ ਕਾਫੀ ਕਠਿਨਾਈ ਆਉਂਦੀ ਹੈ।
ਜੀ ਜੀ
ਪਰ ਸਰ ਜੋ ਹੁਕਮ ਸਰਕਾਰ ਸਾਨੂੰ ਸਾਡੀ ਕਮੇਟੀ ਕਰੇਗੀ, ਅਸੀਂ ਉਹਨੂੰ ਮੰਨਦੇ, ਬੈਰੀਕੇਡ ਤੋੜਨੇ 'ਚ ਪੈਣਗੇ ਤੋੜेंगे ਅਸੀਂ ਮਤਲਬ ਪਿੱਛੇ ਹਟਣੇ ਵਾਲੇ ਨਹੀਂ ਆ।
ਜੀ, ਹਾਂ
ਆਏ ਅਸੀਂ ਸਮਾਨ ਲੈ ਕੇ ਆਏ ਹਾਂ, ਅਸੀਂ ਦਿੱਲੀ ਜਾਣ ਵਾਸਤੇ ਆਏ ਹਾਂ, ਦਿੱਲੀ ਜਾਣਾ।
ਜੀ, ਦਿੱਲੀ ਜਾਣਾ ਹੈ। ਹਾਂ, ਕਿਵੇਂ ਦੇਖਦੇ ਹੋ ਨਾ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਜਾਣ ਦਿੰਦੇ ਆ, ਤੇ ਹੁਣ ਤੇ ਮਤਲਬ ਜਿਹੜੇ ਨਜਾਇਜ਼ ਜੇਲ੍ਹਾਂ ਵਿੱਚ ਡੱਕੇ ਹੋਏ ਨੇ ਪੰਜਾਬ ਦੇ ਬੰਦੀ ਸਿੰਘ ਹੋਣ, ਚਾਹੇ ਜੋ ਕੋਈ ਵੀ ਆ, ਪੂਰੇ ਦੇਸ਼ ਭਰ ਦੇ ਵਿੱਚ ਨਜਾਇਜ਼ ਡੱਕੇ ਹੋਏ ਆ, ਉਹਨਾਂ ਨੂੰ ਕਢਵਾਉਣ ਲਈ ਤੁਹਾਨੂੰ ਉਹ ਵੀ ਨਹੀਂ ਜਾਣ ਦਿੰਦੇ ਹੁਣ।
ਸਰ ਜੀ, ਇਹ ਸਰਕਾਰਾਂ ਜੋ ਸਾਡਾ ਜਮਹੂਰੀ ਹੱਕ ਹੈ ਉਹਦੇ ਉੱਪਰ ਵੀ ਡਾਕਾ ਮਾਰਦੀਆਂ, ਸਾਨੂੰ ਆਪਣੇ ਅਧਿਕਾਰਾਂ ਤੋਂ ਵਾਂਝੇ ਕਰਿਆ ਜਾ ਰਿਹਾ। ਅਸੀਂ ਸ਼ਾਂਤਮਈ ਪ੍ਰੋਟੈਸਟ ਲੈ ਕੇ ਜਾ ਰਹੇ ਸੀਗੇ।
ਜੀ
ਇੱਕ ਮਾਰਚ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਪੁਰਬ ਨੂੰ, ਪਰ ਸਰਕਾਰਾਂ ਜ਼ਬਰ ਕਰਕੇ ਸਾਨੂੰ ਰੋਕਣਾ ਚਾਹੁੰਦੀਆਂ।
ਜੀ,
ਅਸੀਂ ਅਰਦਾਸ ਕਰਨੀ ਸੀਗੀ ਸੀਸਗੰਜ ਗੁਰਦੁਆਰਾ, ਕੱਲ੍ਹ ਨੂੰ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ, ਉਸ ਤੋਂ ਉਪਰੰਤ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਣਾ ਸੀਗਾ। ਸਾਡਾ ਬਿਲਕੁਲ ਸ਼ਾਂਤਮਈ ਮਤਲਬ ਹੈ ਸੀ, ਲੇਕਿਨ ਸਰਕਾਰ ਜ਼ਬਰ ਕਰਕੇ ਸਾਨੂੰ ਹਿੰਸਾ ਤੇ ਸ਼ਾਇਦ ਉਤਰਨਾ ਪਵੇ, ਜ਼ੋਰ ਜ਼ਬਰੀ ਸਾਨੂੰ ਸ਼ਾਇਦ ਕਰਨੀ ਪਵੇ, ਅਸੀਂ ਕਰਾਂਗੇ।
ਮਜਬੂਰ ਕਰ ਰਹੇ ਆ। ਕਰੋਗੇ। ਉਹ ਕਿਵੇਂ ਦੇਖਦੇ ਹੋ ਜਿਹੜੇ ਮਤਲਬ 35-35 ਸਾਲ ਹੋ ਗਏ ਜੇਲ੍ਹਾਂ ਵਿੱਚ ਡੱਕਿਆਂ ਨੂੰ, ਮਤਲਬ ਬਿਨਾਂ ਜਿਹੜਾ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਜੇਲ੍ਹਾਂ ਵਿੱਚ ਡੱਕਣਾ, ਉਹਨੂੰ ਕਿਵੇਂ ਦੇਖਦੇ ਹੋ?
ਸਾਰਾ ਅਸੀਂ ਆਪਣੇ ਹਿਰਦਿਆਂ ਵਿੱਚ ਵਸਾਈ ਬੈਠੇ ਹਾਂ ਉਹਨਾਂ ਦਾ ਜੀ।
ਜੀ
ਅਸੀਂ ਉਹਨਾਂ ਦੀ ਜੋ ਮਤਲਬ ਸਾਡੀ ਇੱਕ ਪੱਗ ਦੀ ਲਾਜ ਰੱਖਣ ਵਾਸਤੇ ਜਾਂ ਪੰਜਾਬ ਦੀ ਲਾਜ ਰੱਖਣ ਵਾਸਤੇ ਉਹਨਾਂ ਨੇ ਕੁਰਬਾਨੀਆਂ ਕਰੀਆਂ, ਅਸੀਂ ਉਹਨਾਂ ਨੂੰ ਸਮਰਪਿਤ ਹਾਂ। 2.5 ਸਾਲ ਹੋ ਗਏ, ਅਸੀਂ 2.5 ਸਾਲ ਤੋਂ ਲਗਭਗ 2.75 ਸਾਲ ਜੋ ਕੌਮੀ ਇਨਸਾਫ ਮੋਰਚਾ ਦਿੱਲੀ ਲੱਗਿਆ, ਅਸੀਂ ਲਗਾਤਾਰ ਆਪਣੀ ਜਥੇਬੰਦੀ ਵੱਲੋਂ ਹਾਜ਼ਰੀ ਲਾ ਰਹੇ ਹਾਂ। ਸਮੇਂ ਸਮੇਂ ਤੇ ਜਦੋਂ ਕਾਲ ਆਉਂਦੀ ਹੈ, ਅਸੀਂ ਉੱਥੇ ਜਾਂਦੇ ਹਾਂ। ਉਸ ਤੋਂ ਬਾਅਦ ਅਸੀਂ ਰੈਗੂਲਰ ਵੀ ਲੰਗਰ ਦੀ ਸੇਵਾ ਅਸੀਂ ਉੱਥੇ ਕਰ ਰਹੇ ਹਾਂ ਆਪਣੀ ਜਥੇਬੰਦੀ।
ਹੁਣ ਅੱਜ ਜਿਵੇਂ ਇਹਨਾਂ ਨੇ ਫੇਰ ਬੈਰੀਕੇਡਿੰਗ ਕਰਤੀ ਹੈ, ਸੰਗਲ ਬੰਨੇ ਹੋਏ ਆ, ਨਾਲ ਵਾਟਰ ਕੈਨਨ, ਉਹੀ ਹੰਝੂ ਗੈਸ ਦੇ ਗੋਲੇ, ਉਹ ਸਾਰਾ ਕੁਝ ਉਵੇਂ ਪ੍ਰਬੰਧ ਕਰਤੇ।
ਕੋਈ ਗੱਲ ਓਏ ਸਰ, ਗੋਲੀ ਅਸੀਂ ਮੇਰੇ ਗੋਲੀ ਖੁਦ ਮੇਰੇ ਗੋਲੀ ਲੱਗੀ ਆ, ਸਾਨੂੰ ਕੋਈ ਪਰਵਾਹ ਨਹੀਂ ਹੈ ਚੀਜ਼ ਦੀ, ਕੋਈ ਗੱਲ ਨਹੀਂ।
ਦਿੱਲੀ ਜਾਣਾ ਹੀ ਜਾਣਾ ਤੁਸੀਂ ਅੱਜ।
ਜਾਣਾ ਹੀ ਜਾਣਾ ਜੀ। ਅਸੀਂ ਤਾਂ ਮਤਲਬ ਸਿਰ ਪਰ ਕਫਨ ਬੰਨ੍ਹ ਕੇ ਆਉਂਦੇ ਹਾਂ, ਆਪਣਾ ਸਮਾਨ ਵੀ ਲੈ ਕੇ ਆਏ ਹੋਏ ਹਾਂ ਔਰ ਸਾਰੇ ਯੋਧੇ ਆ ਸਾਡੇ, ਇਹ ਸਾਡੇ ਜਿੰਨੇ ਵੀ ਆ ਸਾਰੇ ਯੋਧੇ ਨੇ।
ਜੀ
ਇਹ ਵੀ ਮੇਰੇ ਬਾਈ ਜਦੋਂ ਮੇਰੇ ਗੋਲੀ ਲੱਗੀ ਮੇਰੇ ਨਾਲ ਸੀਗਾ।
ਜੀ
ਇਹ ਸਾਡੇ ਬਲਾਕ ਪ੍ਰਧਾਨ ਨੇ ਘਨੌਰ ਤੋਂ, ਇਹ ਸਾਡੀ ਜਥੇਬੰਦੀ ਦੇ, ਇਹ ਮੇਰੇ ਨਾਲ ਸੀਗਾ।
ਜੀ
ਅਸੀਂ ਇਕੱਠੇ ਇੱਥੇ ਖੜੇ ਸ਼ਾਂਤਮਈ ਤਰੀਕੇ ਨਾਲ ਖੜੇ ਤੇ ਮੇਰੇ ਗੋਲੀ ਮਾਰੀ ਇੱਥੇ ਨਿਸ਼ਾਨਾ ਬਣਾ ਕੇ।
ਜੀ। ਮਤਲਬ ਬਾਰ-ਬਾਰ ਕਿਵੇਂ ਦੇਖਦੇ ਹੋ ਪੰਜਾਬ ਨੂੰ, ਮਤਲਬ ਆਪਣੀਆਂ ਮੰਗਾਂ ਰੱਖਣ ਦੇ ਲਈ ਹੀ ਨਹੀਂ ਜਾਣ ਦਿੱਤਾ ਜਾ ਰਿਹਾ। ਪਹਿਲਾਂ ਵੀ ਆਪਾਂ ਗੱਲ ਕੀਤੀ, ਕਿਸਾਨਾਂ ਨੂੰ ਵੀ ਨਹੀਂ ਜਾਣ ਦਿੱਤਾ, ਹੁਣ ਫੇਰ ਉਹੀ ਕਿਸਾਨ ਨੇ, ਉਹ ਲੋਕ ਨੇ ਇਨਸਾਫ ਪਸੰਦ, ਉਹਨਾਂ ਨੂੰ ਫੇਰ ਇੱਥੇ ਰੋਕ ਲੈਂਦਾ। ਮਤਲਬ ਪੰਜਾਬ ਦੇ ਵਿੱਚ ਹੀ ਰਹਿਣਾ, ਪੰਜਾਬ ਜਾ ਨਹੀਂ ਸਕਦਾ, ਦੇਸ਼ ਕਿੰਨਾ ਦਾ ਹੈ ਸਰ?
ਸਰ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਸਾਨੂੰ ਚੰਗੀ ਤਰ੍ਹਾਂ ਇਹ ਦੱਸਿਆ ਜਾ ਰਿਹਾ, ਭਾਈ ਤੁਸੀਂ ਗੁਲਾਮ ਹੋ, ਗੁਲਾਮ ਹੋ। ਤੁਹਾਨੂੰ ਕਿੰਨੀ ਵਾਰ ਦੱਸੀ ਤੁਸੀਂ ਗੁਲਾਮ ਹੋ। ਸਾਨੂੰ ਬਾਰ-ਬਾਰ ਇਹੀ ਦਰਸਾਇਆ ਜਾ ਰਿਹਾ ਵੀ ਤੁਸੀਂ ਗੁਲਾਮ ਹੋ। ਬਸ ਉਹ ਤੋਂ ਬਾਅਦ ਸ਼ਬਦ ਕੋਈ ਹੋ ਨਹੀਂ ਸਕਦਾ। ਇਹਨਾਂ ਦੀ ਨਿਖੇਧੀ ਕਰਨ ਵਾਸਤੇ ਜੋ ਸਰਕਾਰਾਂ ਦਾ ਰਵੱਈਆ, ਉਹਦੀ ਨਿਖੇਧੀ ਕਰਨ ਲਈ ਤੇ ਬੜਾ ਸ਼ਬਦ ਕੋਈ ਹੈ ਨਹੀਂ।
ਜੀ ਜੀ।
ਅਸੀਂ ਗੁਲਾਮ ਹਾਂ।
ਤਾਂ ਤਸਵੀਰਾਂ ਦਿਖਾ ਦਿੰਦੇ ਹਾਂ ਇੱਕ ਵਾਰ ਫੇਰ, ਜਿਹੜੀ ਬੈਰੀਕੇਡਿੰਗ ਉਹ ਕਰ ਦਿੱਤੀ ਗਈ ਹੈ, ਸ਼ੰਭੂ ਬਾਰਡਰ ਤੇ ਮੌਜੂਦ ਹੈ। ਦੂਸਰੇ ਪਾਸੇ ਹਰਿਆਣਾ, ਇੱਧਰਲੇ ਪਾਸੇ ਪੰਜਾਬ ਹੈ। ਲੋਕ ਨੇ ਜਿਹੜੇ ਉਹ ਇੱਥੇ ਵੱਡੇ ਇਕੱਠ ਦੇ ਵਿੱਚ ਪਹੁੰਚ ਰਹੇ ਨੇ, ਪਰ ਸਰਕਾਰ ਦੇ ਵੱਲੋਂ, ਹਰਿਆਣਾ ਸਰਕਾਰ ਦੇ ਵੱਲੋਂ ਤੇ ਹਰਿਆਣਾ ਪੁਲਿਸ ਦੇ ਵੱਲੋਂ ਜਿਹੜੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਤੇ ਇੱਕ ਹਿਸਾਬ ਨਾਲ ਕਹਿ ਦਿੱਤਾ ਗਿਆ ਕਿ ਤੁਸੀਂ ਅੱਗੇ ਨਹੀਂ ਜਾਣਾ।